ਪਰਮਾਤਮਾ ਦੀ ਕਸਮ, ਮੈਂ ਸੋਸ਼ਲ ਮੀਡੀਆ ਨਹੀਂ ਵਰਤ ਸਕਦਾ ਹੁਣ। ਮੈਂ ਸਿਰਫ ਆਪਦੀ
ਤੁਹਾਡੀ ਪੋਸਟ ਨੇ ਮੈਨੂੰ ਬਹੁਤ ਭਾਵੁਕ ਕੀਤਾ, ਹੈਰਾਨ ਕੀਤਾ। ਤੁਸੀਂ ਲਿਖਿਆ ਕਿ ਮੈਨੂੰ ਅਨਫੋਲੋ ਕਰ ਦਿਓ।
ਜੀ।
ਜਦੋਂ ਐਡੇ ਵੱਡੇ ਬੰਦੇ ਨੂੰ ਇਹ ਚੀਜ਼ ਲਿਖਣੀ ਪੈ ਜੇ ਨਾ, ਤਾਂ ਉਹਦੇ ਮਾਇਨੇ ਬਹੁਤ ਨਿਕਲਦੇ ਆ ਗਿੱਲ ਸਾਹਿਬ।
ਹਾਂ, ਹਾਂ, ਇਹ ਮਾਇਨੇ ਹੁਣ ਸਭ ਨੇ ਨਹੀਂ ਸਮਝੇ। ਕੁਛ ਕਹਿੰਦੇ ਆ ਤੂੰ ਤਾਂ ਤਾਨੇ ਮਾਰੀ ਜਾਂਦਾ, ਤੂੰ ਤਾਂ ਐਂ ਕਰੀ ਜਾਂਦਾ, ਜਾ ਯਾਰ ਫਿਰ ਤੈਨੂੰ ਕਰਤਾ।
ਮੈਨੂੰ ਲੱਗਦਾ ਉੱਥੇ ਤੁਸੀਂ ਕੋਈ ਨੈਗੇਟਿਵ ਗੱਲ ਲਿਖ ਦਿੰਦੇ ਨਾ, ਦੱਬ ਕੇ ਸ਼ੇਅਰ ਹੋਣੀ ਸੀਗੀ।
ਹਾਂ, ਮੈਂ ਕਿਹਾ ਯਾਰ ਮੈਂ ਤੁਹਾਨੂੰ ਕੀ ਕਿਹਾ, ਮੈਂ ਤੁਹਾਨੂੰ ਇਹੀ ਕਹਿ ਰਿਹਾ, ਮਤਲਬ ਤੁਸੀਂ ਮੇਰੀ ਫਿਲਮ ਤੇ ਤੁਸੀਂ ਕਹਿੰਦੇ ਹੋ ਜੀ ਤੁਸੀਂ ਕਾਹਦੇ ਖਾਤਰ ਹੋ ਮੇਰੇ ਪੇਜ ਤੇ, ਮੈਨੂੰ ਪਸੰਦ ਕਰਦੇ ਹੋ ਨਾ, ਮੇਰੀਆਂ ਲਿਖਤਾਂ ਪਸੰਦ, ਜੇ ਯਾਰ ਮੇਰੀ ਮੇਰੀਆਂ ਫਿਲਮਾਂ ਪਸੰਦ ਕਰਦੇ ਹੋ, ਗੀਤ ਪਸੰਦ ਕਰਦੇ ਹੋ, ਜੇ ਮੇਰੀ ਫਿਲਮ ਦਾ ਟ੍ਰੇਲਰ, ਵੈਬ ਸੀਰੀਜ਼ ਦਾ ਟ੍ਰੇਲਰ ਸ਼ੇਅਰ ਕਰ ਦਿਓਗੇ, ਤੁਹਾਨੂੰ ਕੀ ਪ੍ਰੋਬਲਮ ਆ? ਕੁਛ ਤਾਂ ਚਾਹੀਦਾ ਹੀ ਆ ਤੁਹਾਨੂੰ, ਕੁਛ ਤਾਂ ਪਾਉਂਦੇ ਹੋਵੋਗੇ ਆਪ। ਜੇ ਤੁਹਾਡੀ ਮੇਰੇ ਨਾਲ ਇਹ ਹੀ ਸਾਂਝ ਨਹੀਂ, ਫਿਰ ਜਾਓ ਭਾਈ। ਜੋ ਕਿ ਕਹਿ ਤਾਂ ਗਏ, ਮੈਂ ਤਾਂ ਕਹਿੰਦਾ ਉਹਦੇ ਮੇਰੇ ਇੱਕ ਲੱਖ ਛੇ ਹਜ਼ਾਰ ਸੀ, ਹੁਣ ਇੱਕ ਲੱਖ ਨੌ ਹਜ਼ਾਰ ਨੇ।
ਨਾਲੇ ਕਮਲ ਕੌਰ ਵਾਂਗੂ ਸਾਢੇ ਸੱਤ ਲੱਖ ਫੋਲੋ ਲੈ ਕੇ ਵੀ ਕੀ ਕਰਨਾ ਜੇ ਮਗਰੋਂ ਬੰਦੇ ਹੀ ਤਿੰਨ ਖੜੇ ਹੋਏ ਸੰਸਕਾਰ ਤੇ।
ਅਸੀਂ ਹਾਂ ਅਸੀਂ ਹਾਂ ਅਸੀਂ ਯਾਰ ਇਹਨਾਂ ਦੀ ਗੱਲ ਕੀ ਕਰਦੇ ਆ, ਪ੍ਰਮਾਤਮਾ ਚਲੋ ਸਾਰਿਆਂ ਨੂੰ ਸਮੱਤ ਬਖਸ਼ੇ, ਪਰ ਲੋਕਾਂ ਨੂੰ ਨਾ ਗੱਲ ਦੀ ਸਮਝ ਨਹੀਂ। ਜਿਹੜੇ ਤਾਂ ਮੈਨੂੰ ਜਾਣਦੇ ਆ ਜਾਂ ਮਿਲੇ ਵੇ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਅਮਰਦੀਪ ਤਾਂ ਪਿਆਰ।
ਮੈਨੂੰ